ਇਹ ਭਲੇਖਾ ਦੂਰ ਕਰਤਾ ਸਰਕਾਰ ਦਾ ਤੇ ਬਹੁਤ ਵੱਡੇ ਭਲੇਖੇ ਚ ਹੈ ਜੇ ਤੁਸੀਂ ਐ ਡੰਡੇ ਦੇ ਜ਼ੋਰ ਤੇ ਦਬਾ ਕੇ ਆਵਾਜ਼ ਦੱਬਣ ਦੀ ਕੋਸ਼ਿਸ਼ ਕਰੋਗੇ ਤਾਂ ਇਹ ਜਵਾਨੀ ਬਰਦਾਸ਼ਤ ਨਹੀਂ ਕਰੂਗੀ ਬਹੁਤ ਨੇ ਨਾਂ ਨਹੀਂ ਮੈਨੂੰ ਪਤਾ ਉਹਨਾਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਕਿ ਤੁਸੀਂ ਬਹੁਤ ਸੱਚੀ ਗਵਾਹੀ ਕੀਤੀ ਹੈ ਤੇ ਇਹ ਜ਼ਬਰ ਦੇ ਖਿਲਾਫ ਜ਼ੁਲਮ ਦੇ ਖਿਲਾਫ ਇਹ ਪੰਨੇ ਲੈਣੀ ਜ਼ਬਰ ਦੇ ਖਿਲਾਫ ਜਿੱਤ ਹੋਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਤ ਲੜਦੇ ਲੋਕਾਂ ਦੀ ਬਿਲਕੁਲ ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ ਅੱਜ ਤੁਸੀਂ ਸਾਬਤ ਕਰਦਾ ਪੰਜਾਬ ਦੇ ਨੌਜਵਾਨੋਂ ਪੰਜਾਬ ਹੀ ਨਹੀਂ ਕਰਨਾਲ ਤੋਂ ਰਾਜਸਥਾਨ ਜੈਪੁਰ ਤੱਕ ਦੇ ਅੱਜ ਨੌਜਵਾਨ ਆਈਏ ਤੇ ਤੁਸੀਂ ਇਸ ਗੱਲ ਤੇ ਮੋਹਰ ਲਾਤੀ ਕਿ ਜਿੰਨੀਆਂ ਮਰਜ਼ੀ ਰੋਕਾਂ ਹੋਣ ਜਿੰਨੇ ਮਰਜ਼ੀ ਪੈਰੇ ਹੋਣ ਜਿੰਨੇ ਮਰਜ਼ੀ ਦਾਬੇ ਡਰਾਵੇ ਦਬਕੇ ਹੋਣ ਪਰ ਤੁਸੀਂ ਝੋਟੇਓ ਅੱਜ ਨੇੜੀਆਂ ਠਾਤੀਆਂ ਯਾਰ ਕਿਵੇਂ ਤੁਹਾਨੂੰ ਡਾਂਗਾਂ ਦਾ ਵੀ ਕੁੱਟਿਆ ਗਿਆ ਅੱਜ ਕਈ ਥਾਵਾਂ ਦੇ ਉੱਤੇ ਨੌਜਵਾਨਾਂ ਨੇ ਪੁਲਿਸ ਨੇ ਡਾਂਗਾਂ ਮਾਰੀਆਂ ਇੱਕ ਤਾਂ ਮੋਢਾ ਲਾਤਾ ਮੁੰਡੇ ਦਾ ਤਰੇ ਦਾ ਇੱਕ ਦੇ ਕੱਪੜੇ ਹੀ ਪਾਰਤੇ ਸਾਰੇ ਕਿੰਗਾਂ ਨੂੰ ਥਾਣੇ 'ਚ ਰਾਤ ਹੀ ਫੜ ਕੇ ਤਾਲ ਲਿਆ ਸੀਗਾ ਪਰ ਉਹਦੇ باوجود ਵੀ ਤੁਸੀਂ ਬਾਹਣਾ ਵੇਦੀ ਕਣਕਾਂ ਵੇਦੀ ਡੰਡੋ ਡੰਡੀ ਹੋ ਕੇ ਪਈਓ ਪਈ ਹੋ ਕੇ ਤੁਸੀਂ ਬਈ ਪਹੁੰਚੇ ਹੋ ਯਾਰ ਮੈਂ ਕਈ ਵਾਰੀ ਸੋਚਦਾ ਹੁੰਦਾ ਹਾਂ ਕਿ ਯਾਰ ਇਹ ਉਹ ਨੌਜਵਾਨ ਨੇ ਇੰਨਾ ਜज्ਬਾ ਇੰਨਾ ਜਨੂੰਨ ਹੈ ਇਹਨਾਂ ਨੇ ਕੀ ਇਹਨਾਂ ਨੇ ਆਨਲਾਈਨ ਸਮੇਂ 'ਚ ਕੋਈ ਮੈਂਬਰ ਬਣਨਾ ਸਰਪੰਚ ਬਣਨਾ ਜਿਹਨਾਂ ਨੇ ਕੋਈ ਸਿਆਸਤ 'ਚ ਆਉਣਾ ਕਿੰਨੇ ਘੋਣੇ ਬਚਾਰੇ ਉਹ ਤਾਂ ਜਿਹੜੇ ਇਹੀ ਸੋਚ ਵਾਲੇ ਹੋਣੇ ਆ ਬਹੁਤਿਆਂ ਦੇ ਅੰਦਰ ਤਾਂ ਜਿਨ੍ਹਾਂ ਨੂੰ ਬੇਸੀ ਪੰਜਾਬ ਨਾਲ ਪਿਆਰ ਆ ਜャ ਪੰਜਾਬ ਦੇ ਜਿਹੜੇ ਲੜਦੇ ਲੋਕ ਨੇ ਉਹਨਾਂ ਨਾਲ ਪਿਆਰ ਆ ਉਹ ਯਾਰ ਅੱਜ ਸਿਰਾਂ ਤੁਸੀਂ ਕਰਾਤਾ ਬਾਈ ਤੇ ਮੈਂ ਸੋਚਦਾ ਵੀ ਯਾਰ ਜਿਹੜੇ ਐਨੇ ਜਾਨ ਹੂਲ ਕੇ ਲੜਦੇ ਆ ਕੋਈ ਪਰਿਵਾਰ ਨਹੀਂ ਦੇਖੋ ਜਿਹਨਾਂ ਨੇ ਕੀਤੀ ਬਥੇਰਾ ਮੈਂ ਕੋਸ਼ਿਸ਼ ਕਰਦੇ ਰਹਾ ਮੈਂ ਸਬਰ ਤੋਂ ਕੰਮ ਲਿਓ ਸਬਰ ਤੋਂ ਕੰਮ ਲਿਓ ਪਰ ਮੈਨੂੰ ਲੱਗਦਾ ਕਿ ਅੱਜ ਉਹਨਾਂ ਨੇ ਉਹ ਕਹੇ ਕੋਈ ਗੱਲ ਨਹੀਂ ਬਾਈ ਮੀਰੀ ਤੇ ਪੀਰੀ ਦਾ ਸਿਧਾਂਤ ਸਾਡੇ ਗੁਰੂਆਂ ਦਾ ਹੈ ਅਸੀਂ ਪ੍ਰਵਾਹ ਨਹੀਂ ਕਰਦੇ ਮੈਂ ਅੱਜ ਮੇਰੇ ਗੱਲ ਦਿਲ ਚਾਈ ਮੈਂ ਕਿਹਾ ਯਾਰ ਜਿਹੜੇ ਇਹੇ ਜੇ ਰਸਾਲਾ ਨੂੰ ਇਹੇ ਜੇ ਨੌਜਵਾਨਾਂ ਨੂੰ ਜਿਹੜੇ ਇਨੇ ਭਾਬਕ ਹੋ ਕੇ ਦਿਲੋਂ ਡਾਂਗਾਂ ਖਾ ਕੇ ਕੁੱਟਾਂ ਖਾ ਕੇ ਸੱਟਾਂ ਫੇਟਾਂ ਖਾ ਕੇ ਗਾ ਪਤਾ ਨਹੀਂ ਕੀ ਹੋ ਜਾਣਾ ਪ੍ਰਵਾਹ ਨਹੀਂ ਕਰਦੇ ਆ ਕੇ ਲੜਦੇ ਆ ਸਿਰ ਧੜ ਦੀ ਲਾ ਕੇ ਤੇ ਉਹ ਲੋਕ ਜਿਹੜੇ ਇਹੇ ਜੇ ਲੋਕਾਂ ਨੂੰ ਬੇਚ ਦਿੰਦੇ ਨੇ ਅੱਗੇ ਯਾਰ ਉਹ ਆਗੂ ਉਹਨਾਂ ਨੂੰ ਕਿੱਥੇ ਢੋਈ ਮਿਲਣੀ ਹੈ ਭਾਈ ਸੋਚਿਆ ਕਰੋ ਮੈਂ ਇੱਥੇ ਆਗੂਆਂ ਨੂੰ ਇੱਕ ਨਸੀਹਤ ਇੱਕ ਬੇਨਤੀ ਵੀ ਕਰਨਾ ਚਾਹੁੰਦਾ ਕਿ ਸੋਚਿਆ ਕਰੋ ਯਾਰ ਅਸੀਂ ਸਾਡੀ ਖਾਤਰ ਜਿਹੜਾ ਆਪਾਂ ਹੋਕਾ ਮਾਰ ਦਿੰਨੇ ਆ ਤੇ ਹੜ ਆ ਜਾਂਦਾ ਨੌਜਵਾਨਾਂ ਦਾ ਇਨਸਾਨਾਂ ਦਾ ਪੰਜਾਬੀਆਂ ਦਾ ਤੇ ਆਪਾਂ ਕੋਈ ਆਪ ਦੇ ਹਿੱਤਾਂ ਖਾਤਰ ਜਾਂ ਕਿਸੇ ਹੋਰ ਦਾਬੇ ਚ ਜਾਂ ਦਬਕੇ ਚ ਆਪਾਂ ਕਿਸੇ ਤਰ੍ਹਾਂ ਦਾ ਕੋਈ ਸਮਝੌਤੇ ਕਰ ਜਾਂਦੇ ਆ ਤਾਂ ਯਾਰ ਅਸੀਂ ਇਹ ਪ੍ਰਮਾਤਮਾ ਦੀ ਦਰਗਾਹ 'ਚ ਵੀ ਸਾਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਾ ਪਿਆ। ਸੋ ਧੰਨਵਾਦ ਬਈ ਤੁਹਾਡਾ ਦਿਲੋਂ ਧੰਨਵਾਦ ਆ। ਮੇਰੇ ਕੋਲ ਉਹ ਸ਼ਬਦ ਨਹੀਂ ਹੈਗੇ ਕਿ ਤੁਹਾਡਾ ਮੈਂ ਜਿੰਨਾਂ ਦੇ ਨਾਲ ਧੰਨਵਾਦ ਕਰ ਸਕਾਂ ਕਿ ਤੁਸੀਂ ਇੰਨਾ ਜ਼ੋਰ ਲਗਾਇਆ ਸਰਕਾਰ ਦਾ ਰਾਤ ਤੋਂ ਲੈ ਕੇ ਪਰਸੋਂ ਤੋਂ ਲੈ ਕੇ ਵੀ ਕਿਸੇ ਤਰੀਕੇ ਨਾਲ ਜਿਸ ਤਰ੍ਹਾਂ ਮਾਨਸਾਹ ਦਾ ਇਹਨੇ ਪ੍ਰੋਗਰਾਮ ਫੇਲ ਕੀਤਾ ਹੈ। ਇਹਨਾਂ ਦੇ ਹੌਸਲੇ ਵੱਧ ਗਏ ਸੀ ਇਹਨਾਂ ਨੇ ਭਰਮ ਪਾਲ ਲਿਆ ਸੀ। ਵੀ ਇਹੇ ਪ੍ਰੋਗਰਾਮ ਵੀ ਅਸੀਂ ਫੇਲ ਕਰ ਦੇਾਂਗੇ ਪਰ ਤੁਸੀਂ ਬਾਦੋ ਸ਼ੇਰੋ ਬਹਿ ਜਾ ਬਹਿ ਜਾ ਕਰਾਤੀ ਇਹ ਭਲੇਖਾ ਦੂਰ ਕਰਤਾ ਸਰਕਾਰ ਦਾ ਤੇ ਬਹੁਤ ਵੱਡੇ ਭਲੇਖੇ ਚ ਹੈ ਜੇ ਤੁਸੀਂ ਐ ਡੰਡੇ ਦੇ ਜ਼ੋਰ ਤੇ ਦਬਾ ਕੇ ਆਵਾਜ਼ ਦੱਬਣ ਦੀ ਕੋਸ਼ਿਸ਼ ਕਰੋਗੇ ਤਾਂ ਇਹ ਜਵਾਨੀ ਬਰਦਾਸ਼ਤ ਨਹੀਂ ਕਰੂਗੀ ਸੁਪਨ ਸਿਆ ਤੈਨੂੰ ਵੀ ਬੇਨਤੀ ਕਰਨਾ ਚਾਹਣਾ ਛੱਡ ਯਾਰ ਕਿਹੜੇ ਚੱਕਰਾਂ 'ਚ ਪਿਆ ਕਿਹੜੇ ਚੱਕਰਾਂ 'ਚ ਪਿਆ ਯਾਰ ਤੂੰ ਖੁਦ ਆਹੀਂ ਬੋਲਦਾ ਰਿਹਾ ਐਹੀਂ ਬੋਲ-ਬੋਲ ਕੇ ਤੂੰ ਦੂਜਿਆਂ ਦੀਆਂ ਗੱਲਾਂ ਲੋਕਾਂ ਸਾਹਮਣੇ ਰੱਖਦਾ ਰਿਹਾ ਅੱਜ ਤੇਰੀਆਂ ਗੱਲਾਂ ਲੋਕ ਰੱਖਣ ਲੱਗੇ ਤੇ ਤੈਨੂੰ ਬਰਦਾਸ਼ਤ ਨਹੀਂ ਹੋ ਰਿਆ ਯਾਰ ਕਿਉਂ ਜਵਾਨੀ ਨੂੰ ਨੱਪਣ ਤੇ ਤੁਰ ਪਿਆ ਕਿਉਂ ਜਵਾਨੀ ਉਹੀ ਜਵਾਨੀ ਜਿਹੜੀ ਜਿਹੜੀ ਅੱਜ ਸੜਕਾਂ ਤੇ ਆਈ ਆ ਹਜ਼ਾਰਾਂ ਦੀ ਗਿਣਤੀ 'ਚ ਇਹ ਉਹੀ ਨੌਜਵਾਨ ਨੇ ਜਿਹੜੇ ਤੇਰੇ ਨਾਲ ਸਿੱਖਦੇ ਯਾਰ ਤੈਨੂੰ ਆਪਣਾ ਐਡਾ ਵੱਡਾ ਮਤਲਬ ਕਿ ਅਦਰਸ਼ ਮੰਨਦੇ ਸੀ ਪਿਆਰ ਕਰਦੇ ਸੀ ਇੰਨੀ ਮੁਹੱਬਤ ਕਰਦੇ ਸੀ ਤੈਨੂੰ ਹੱਥਾਂ ਦੇ ਚੱਕਰ ਜਿੱਥੇ ਭੰਤ ਨੇ ਆਉਣਾ ਮੈਂ ਕਿਨਾ ਬਨੇਰੇ ਭਰ ਦਿੰਦੇ ਸੀ ਤੇਰੀ ਖਾਤਰ ਲੜਦੇ ਸੀ ਲੋਕਾਂ ਨੇ ਜਿਹੜਾ ਬੰਦਾ ਤੈਨੂੰ ਕੋਈ ਗਲਤ ਕਹਿੰਦਾ ਸੀ ਤੇਰੀ ਖਾਤਰ ਲੜਦੇ ਸੀ ਇਹ ਹੀ ਨੌਜਵਾਨ ਪਰ ਅੱਜ ਤੂੰ ਉਹਨਾਂ ਦੀ ਖلاف ਹੋ ਕੇ ਖੜ ਗਿਆ ਪਰ ਅੱਜ ਤੁਸੀਂ ਜੋ ਕੀਤਾ ਬਾਈ ਤੁਹਾਡਾ तहे ਦਿਲੋਂ ਧੰਨਵਾਦ ਬਾਕੀ ਮੈਂ ਧੰਨਵਾਦ ਕਰਦਾ ਖਾਸ ਤੌਰ ਦੇ ਉੱਤੇ ਭਾਰਤੀ ਕਿਸਾਨ ਜੁਗਨਿਆਂ ਦਾ ਸਦੂਪਰ ਉਹਨਾਂ ਦੇ ਕਾਕਾ ਸਿੰਘ ਕੋਟਲਾ ਜੀ ਦਾ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਸਰਜੀਤ ਫੂਲ ਜੀ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਸਵਿੰਦਰ ਸਿੰਘ ਲੋਂਗੋਵਾਲ ਉਹਨਾਂ ਦਾ ਤੇ ਹੋਰ ਜਥੇਬੰਦੀਆਂ ਕਾਫੀ ਸੀਗੀਆਂ ਇਹਨਾਂ ਦੇ ਨਾਮ ਇਥੋਂ ਸ਼ਾਇਦ ਰਹਿ ਵੀ ਗਏ ਹੋਣਗੇ ਇਹ ਸਾਰੀਆਂ ਉਹ ਜਥੇਬੰਦੀਆਂ ਸੀ ਜਿਹੜੀਆਂ ਅਗਵਾਈ ਕਰ ਰਹੀਆਂ ਸੀਗੀਆਂ ਇਹ ਸਾਰੇ ਸੰਘਰਸ਼ ਦੀ ਸੋ ਸਾਰਿਆਂ ਨੇ ਬਹੁਤ ਜੋਰ ਲਾਇਆ ਬਥੇਰਾ ਨਾਕੇ ਨੂਕੇ ਲਾ ਕੇ ਬਥੇਰਾ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਪਰ ਇਧਰੋਂ ਸਰਜੀਤ ਵਰਗੇ ਕਾਕੇ ਵਰਗੇ ਭਾਂਦੇ ਤੁਰੇ ਗਿਆ ਰੋਕਾਂ ਟੋਕਾਂ ਬੜਬੜਾਲੀਆਂ ਤੇ ਹੋਰ ਉਹਨਾਂ ਨੇ ਵੀ ਧੰਨਵਾਦ ਬਈ ਹੋਰ ਆਪਣੀ ਜਿੱਥੇ ਬੰਦੀ ਕਾਦੀਆਂ ਉਹਨਾਂ ਨੇ ਵੀ ਧੰਨਵਾਦ ਜਾਨੇ 21 ਕਿ 22 ਜਿੱਥੇ ਬੰਦੀਆਂ ਸੀਗੀਆਂ ਸਾਰੀਆਂ ਬਹੁਤ سارے ਨਾਂ ਨਹੀਂ ਮੈਨੂੰ ਪਤਾ ਉਹਨਾਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਕਿ ਤੁਸੀਂ ਬਹੁਤ ਸੱਚੀ ਗਵਾਹੀ ਕੀਤੀ ਹੈ ਤੇ ਇਹ ਜ਼ਬਰ ਦੇ ਖਿਲਾਫ ਜ਼ੁਲਮ ਦੇ ਖਿਲਾਫ ਇਹ ਪੰਨੇ ਲੈਣੀ ਜ਼ਬਰ ਦੇ ਖਿਲਾਫ ਜਿੱਤ ਹੋਈ ਹੈ ਜੋ ਜ਼ਬਰ ਦੇ ਨਾਲ ਇਹ ਆਵਾਜ਼ ਨੂੰ ਦੱਬਣਾ ਚਾਹੁੰਦੇ ਆ ਉਹਦੇ ਖਿਲਾਫ ਜਿੱਤ ਹੈ ਸੋ ਮੈਂ ਇੱਕ ਹੋਰ ਅਪੀਲ ਕਰਾਂ ਬੇਨਤੀ ਕਰਦਾ ਨੌਜਵਾਨਾਂ ਨੂੰ 13 ਤਰੀਕ ਨੂੰ ਦਿੱਲੀ ਜਾਣ ਦਾ ਸੱਦਾ ਹੈ ਬਾਦ ਤੋਂ ਬਾਦ ਖਨੌਰੀ ਵਾਲੇ ਪਾਸੇ ਤੇ ਸ਼ੰਭੂ ਵਾਲੇ ਪਾਸੇ ਆਪਾਂ ਇਕੱਠੇ ਹੋਣਾ ਲੋ ਹਾਂ ਜੀ ਬਣੋ 13 ਤਰੀਕ ਨੂੰ ਆਪਾਂ ਵੱਡੀ ਗਿਣਤੀ ਦੇ ਵਿੱਚ ਦਿੱਲੀ ਵੱਲ ਕੂਚ ਕਰਨਾ ਹੈ ਕਿਉਂਕਿ ਜਿਹੜੀਆਂ ਗੱਲਾਂ ਅਧੂਰੀਆਂ ਰਹਿ ਗਈਆਂ ਉਸ ਵੇਲੇ ਉਹਨਾਂ ਗੱਲਾਂ ਨੂੰ ਕਿਉਂਕਿ ਹੁਣ ਜਿਹੜਾ ਤਰੀਕੇ ਨਾਲ ਇਹ ਸਾਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਐ ਬੜੀਆਂ ਖਤਰਨਾਕ ਜਿਹੜੀਆਂ ਨੀਤੀਆਂ ਆ ਰਹੀਆਂ ਨੇ ਉਹ ਉਹਦੇ ਖਿਲਾਫ ਆਪਾਂ ਨੂੰ ਇਕੱਠੇ ਹੋ ਕੇ ਲਾਂਬਾਂ ਬੰਦ ਹੋ ਕੇ ਲੜਾਈ ਲੜਨੀ ਹੀ ਪੈਣੀ ਹੈ ਜੇ ਨਾਲ ਇਕੱਠੇ ਹੋਏ ਤਾਂ ਯਾਦ ਰੱਖਿਓ ਇਕੱਲੇ ਇਕੱਲੇ ਰਹਿ ਗਏ ਤਾਂ ਸਾਡਾ ਸਾਰਾ ਇਹ ਕਾਰੋਬਾਰ ਸਾਡਾ ਰੋਜ਼ਗਾਰ ਸਾਡਾ ਇਹ ਸਾਡੀਆਂ ਜ਼ਾਇਦਾਦਾਂ ਜ਼ਮੀਨਾਂ ਸਾਡੇ ਹੱਕ ਹਕੂਕ ਸਾਰੇ ਖੋ ਲੈਣੇ ਸਾਰੇ ਦਬ ਲੈਣੇ ਐਨੀਆਂ ਖਤਰਨਾਕ ਨੀਤੀਆਂ ਜਿਹੜੀਆਂ ਨਿਊ ਵਰਲਡ ਆਰਡਰ ਦੀਆਂ ਆ ਰਹੀਆਂ ਨੇ ਉਹਦੇ ਲਈ ਸਾਨੂੰ ਇੱਕ ਮੋਟੇ ਇਕਜੁੱਟ ਹੋਣਾ ਪੈਣਾ ਛੱਡ ਦਿਓ ਮੇਰਾ ਵੀਰ ਇਹ ਯਾਰ ਪਾ ਜਿਹੜੀਆਂ ਆਪਾਂ ਵਖਰੇਵੇਂ ਘੜੇ ਬਾਜ਼ੀਆਂ ਗਰੁੱਪ ਬਾਜ਼ੀਆਂ ਖੜੀਆਂ ਕਰ ਲੈਣੇ ਆ ਕਿ ਅਸੀਂ ਜੀ ਫਲਾਨੀ ਧਰਨ ਵਾਲਾ ਸੀ ਫਲਾਨੀ ਧਰਨ ਵਾਲਾ ਨਹੀਂ ਯਾਰ ਅਸੀਂ ਸਾਰੇ ਕਹੋ ਵੀ ਅਸੀਂ ਤਾਂ ਬਈ ਪੰਜਾਬ ਨਾਲ ਆ। ਅਸੀਂ ਆਪਣੀ ਧਰਤੀ ਮੰਨਦੇ ਆ। ਸਾਡੀਆਂ ਬੋਲੀਆਂ ਵਰਸੇ ਇਤਿਹਾਸ ਪਾਣੀ ਸਭ ਦੇ ਸਾਂਝੇ ਹੈ ਬਈ। ਨਾ ਮੇਰਾ ਵੀਰ ਮੈਂ ਫੇਸਬੁੱਕ ਤੁਸੀਂ ਕਰਦੇ ਆ ਲਗਾਤਾਰ ਟਿੱਪਣੀਆਂ ਕਰਦੇ ਆ ਕੋਈ ਪੋਸਟਾਂ ਪਾਉਂਦੇ ਆ ਵੀਡੀਓ ਪਾਉਂਦੇ ਆ ਤਨੂੰ ਹੱਥ ਬੰਨ੍ਹ ਕੇ ਬੇਨਤੀ ਆ ਪੰਜਾਬ ਨੂੰ ਇਕੱਠਾ ਹੋ ਕੇ ਲੜਨ ਦੇ। ਕਿਸੇ ਨੇ ਨਹੀਂ ਕੋਈ ਨਹੀਂ ਦੇਖਣਾ ਵੀ ਇਹ ਕਾਮਰੇਡ ਹੈ ਕਿ ਸਿੱਖ ਹੈ ਸਿਰ ਤੇ ਬੰਨੀ ਹੋਈ ਦਸਤਾਰ ਤੇ ਮੂਰੇ ਦਾੜੀ ਦੇਖਣੀ ਹੈ ਅਗਲੇ ਨੇ ਤੁਹਾਨੂੰ ਉਹਦੀ ਨੁਕਸਾਨ ਕਰਨ ਦੀ ਕੋਸ਼ਿਸ਼ ਕਰਨੀ ਹੈ ਉਥੇ ਨੂੰ ਦੇਖ ਦੇ ਵੀ ਤੂੰ ਕਿਹੜੀ ਧਿਰ ਦਾ ਹੈ ਕਿਹੜੀ ਧਾਰਾ ਦਾ ਹੈ ਤਾਂ ਮੇਰਾ ਵੀ ਤੁਹਾਨੂੰ ਬੇਨਤੀ ਕਰਦਾ ਇਕੱਠੇ ਹੋ ਜਾਓ ਯਾਰ ਪਿੰਡਾਂ ਦੇ ਵਿੱਚ ਜਥੇਬੰਦ ਰੂਪ ਵਿੱਚ ਇਕੱਠੇ ਹੋਵੋ ਜਿਹੜੀ ਵੀ ਜਥੇਬੰਦੀ ਤੁਹਾਨੂੰ ਚੰਗੀ ਲੱਗੇ ਪਿੰਡ ਦੀ ਕਿਸਾਨਾਂ ਦੀ ਮਜ਼ਦੂਰਾਂ ਦੀ ਉਹਨਾਂ ਨਾਲ ਜੁੜ ਜੂਗੇ ਜੇ ਚਾਹੁੰਦੇ ਆ ਕਿ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਬਚਾ ਹੋਗੇ ਤਾਂ ਨਹੀਂ ਇੰਨਾ ਖਤਰਨਾਕ ਤਰੀਕੇ ਦੇ ਨਾਲ ਮੋਦੀ ਤੁਹਾਡੇ ਉੱਤੇ ਹਮਲੇ ਕਰਨ ਨੂੰ ਤਿਆਰ ਹੋਇਆ ਬੈਠਾ ਹੈ ਤਾਂ ਤੁਹਾਡਾ ਬਚਣਾ ਬਹੁਤ ਮੁਸ਼ਕਲ ਹੋ ਜੂਗਾ ਸੋ ਇਸ ਕਰਕੇ 13 ਤਰੀਕ ਨੂੰ ਯਾਦ ਰੱਖਿਓ ਦਿੱਲੀ ਵਾਲਾ ਆਪਾਂ ਕੋਚ ਕਰਨਾ ਜਿਵੇਂ 26 ਨਵੰਬਰ ਨੂੰ ਆਪਾਂ ਗਏ 26 ਨਵੰਬਰ 2020 ਨੂੰ 13 ਤਰੀਕ ਨੂੰ ਆਪਾਂ ਉਧਰ ਨੂੰ ਕੋਚ ਕਰਨਾ ਸੋ ਬਤ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਮੇਰਾ ਵੀਰ ਉਧਰ ਨੂੰ ਆਪਾਂ ਚਾਲੇ ਪਾਉਣਿਆ ਸੋ ਇਸ ਤੋਂ ਇਲਾਵਾ ਧੰਨਵਾਦ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਜੀ ਮੈਂ ਕਰਨਾ ਚਾਹੁੰਦਾ ਚੰਨੀ ਜੀ ਦਾ ਉਹਨਾਂ ਨੂੰ ਵੀ ਅੱਜ ਘਰੇ ਘੇਰ ਲਿਆ ਸੀ ਉਹਨਾਂ ਨੇ ਆਉਣਾ ਸੀ ਇੱਥੇ ਚਲੋ ਵਿਚਾਰਾਂ ਦੇ ਬਖਰੇਵੇਂ ਹੈਗੇ ਆ ਸੱਸੀ ਤੌਰ ਤੇ ਵੀ ਬਖਰੇਵੇਂ ਨੇ ਉਹਨਾਂ ਦੀ ਪਾਰਟੀ ਪੱਧਰ ਤੇ ਵੀ ਸਾਡੇ ਬਖਰੇਵੇਂ ਨੇ ਫਿਰ ਉਸ ਇਨਸਾਨ ਨੇ ਹਾਰਾ ਨਾਰਾ ਮਾਰਿਆ ਸੁਖਪਾਲ ਸਿੰਘ ਖਰੇ ਨਹੀਂ ਹਾਰਾ ਨਾਰਾ ਮਾਰੇ ਉਹਦੀ ਆਇਆ ਵੀ ਸੀ 29 ਨੂੰ ਉਦੋਂ ਬਾਅਦ ਬੋਲਿਆ ਵੀ ਆ ਚਲੋ ਖੈਰਾ ਤਾਂ ਵੈਸੇ ਹੀ ਜਿੱਥੇ ਵੀ ਜ਼ਬਰ ਹੁੰਦਾ ਜ਼ੁਲਮ ਹੁੰਦਾ ਉਹਦੇ ਖਿਲਾਫ ਡਟ ਕੇ ਦੇਣ ਸਾਰਿਆਂ ਦਾ ਭਾਈ ਜਿਹੜੇ ਜਿਹੜੇ ਮੇਥੋਂ ਰਹਿ ਗਏ ਭਰਾਵੋ ਕੋਈ ਨਾ ਨਹੀਂ ਲੈ ਗਿਆ ਲੈ ਆ ਗਿਆ ਉਹਨਾਂ ਦਾ ਵੀ ਧੰਨਵਾਦ ਹੈ ਤੈਨੂੰ ਧੰਨਵਾਦ ਆ ਦਿਰੋ ਲੜਨ ਵਾਲੇ ਬੰਦੇ ਹੀ ਵੇਸਾ ਜਿੱਦੇ ਆ ਦਿਮਾਗ ਤੋਂ ਲੜਨ ਵਾਲੇ ਬੰਦੇ ਹਾਰ ਜਾਂਦੇ ਆ ਸੋ ਜਿੱਤ ਵੀ ਦਿਲੋਂ ਲੜਨ ਵਾਲਿਆਂ ਦੀ ਹੁੰਦੀ ਆ ਸੋ ਧੰਨਵਾਦ ਸਾਰਿਆਂ ਦਾ ਜਿਉਂਦੇ ਵਾਸਤੇ ਰਹੋ ਭਾਈ ਆਪਾਂ ਮਿਲਦੇ ਆ 13 ਤਰੀਕ ਨੂੰ ਕਨੌਰੀ ਦੇ ਸੰਭੂ ਦਿੱਲੀ ਵੱਲ ਚੱਲੇ ਪਉਂਦੇ ਆ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਤ ਲੜਦੇ ਲੋਕਾਂ ਦੀ ਬਿਲਕੁਲ ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ ਅੱਜ ਤੁਸੀਂ ਸਾਫਤ ਕਰਦਾ ਪੰਜਾਬ ਦੇ ਨੌਜਵਾਨੋਂ ਪੰਜਾਬ ਹੀ ਨਹੀਂ ਕਰਨਾਲ ਤੋਂ ਰਾਜਸਥਾਨ ਜੈਪੁਰ ਤੱਕ ਦੇ ਅੱਜ ਨੌਜਵਾਨ ਆਏ ਤੇ ਤੁਸੀਂ ਇਸ ਗੱਲ ਤੇ ਮੋਹਰ ਲਾਤੀ ਕਿ ਜਿੰਨੀਆਂ ਮਰਜ਼ੀ ਰੋਕਾਂ ਹੋਣ ਜਿੰਨੇ ਮਰਜ਼ੀ ਪੈਰੇ ਹੋਣ ਜਿੰਨੇ ਮਰਜ਼ੀ ਤਾਬੇ ਡਰਾਵੇ ਦਬਕੇ ਹੋਣ ਪਰ ਤੁਸੀਂ ਝੋਟੇ ਅੱਜ ਨੇੜੀਆਂ ਠਾਤੀਆਂ ਯਾਰ ਕਿਵੇਂ ਤੁਹਾਨੂੰ ਡਾਂਗਾਂ ਦਾ ਵੀ ਕੁੱਟਿਆ ਗਿਆ ਅੱਜ ਕਈ ਥਾਵਾਂ ਦੇ ਉੱਤੇ ਨੌਜਵਾਨਾਂ ਦੇ ਪੁਲਿਸ ਨੇ ਡਾਂਗਾਂ ਮਾਰੀਆਂ ਇੱਕ ਤਾਂ ਮੋਢਾ ਲਾਤਾ ਮੁੰਡੇ ਦਾ ਤੇਰਾ ਇੱਕ ਦੇ ਕੱਪੜੇ ਹੀ ਪਾੜਤੇ ਸਾਰੇ ਕਿੰਗਾ ਨੂੰ ਥਾਣਾ 'ਚ ਰਾਤ ਹੀ ਫੜ ਕੇ ਤਾਲ ਲਿਆ ਸੀਗਾ ਪਰ ਉਹਦੇ باوجود ਵੀ ਤੁਸੀਂ ਬਾਣਾ ਬੀਜ ਦੀ ਕਣਕਾਂ ਬੀਜ ਦੀ ਡੰਡੋ ਡੰਡੀ ਹੋ ਕੇ ਪਈਓ ਪਈ ਹੋ ਕੇ ਤੁਸੀਂ ਬਈ ਪਹੁੰਚੇ ਬਜਾਰ ਚ ਮੈਂ ਕਿਹ ਬਾਰੇ ਸੋਚਦਾ ਹੁੰਦਾ ਹਾਂ ਵੇਖਿਆ ਯਾਰ ਇਹ ਉਹ ਨੌਜਵਾਨ ਨੇ ਇੰਨਾ ਜਜ਼ਬਾ ਇੰਨਾ ਜਨੂੰਨ ਹੈ ਇਹਨਾਂ ਨੇ ਕੀ ਇਹਨਾਂ ਨੇ ਆਉਣ ਵਾਲੇ ਸਮੇਂ ਚ ਕੋਈ ਮੈਂਬਰ ਬਣਨਾ ਸਰਪੰਚ ਬਣਨਾ ਜੇ ਇਹਨਾਂ ਨੇ ਕੋਈ ਸਿਆਸਤ ਚ ਆਉਣਾ ਕਿੰਨੇ ਖੋਣੇ ਵਿਚਾਰੇ ਉਹ ਤਾਂ ਜਿਹੜੇ ਇਹੀ ਸੋਚ ਵਾਲੇ ਹੋਣੇ ਆ ਬਹੁਤਿਆਂ ਦੇ ਅੰਦਰ ਤਾਂ ਜਿੰਨਾਂ ਨੂੰ ਬੇਸੀ ਪੰਜਾਬ ਨਾਲ ਪਿਆਰ ਆ। ਜਾਂ ਪੰਜਾਬ ਦੇ ਜਿਹੜੇ ਲੜਦੇ ਲੋਕ ਨੇ ਉਹਨਾਂ ਨਾਲ ਪਿਆਰ ਆ। ਉਹ ਯਾਰ ਜਿ ਸਿਰਾਂ ਤੁਸੀਂ ਘਾਤਤਾ ਬਈ। ਤੇ ਮੈਂ ਸੋਚਦਾ ਵੀ ਯਾਰ ਜਿਹੜੇ ਇੰਨੇ ਜਾਨ ਹੂਲ ਕੇ ਲੜਦੇ ਆ। ਕੋਈ ਪਰਵਾਹ ਨਹੀਂ ਦੇਖੋ ਜਿਨ੍ਹਾਂ ਨੇ ਕੀਤੀ। ਬਸੇਰਾ ਮੈਂ ਕੋਸ਼ਿਸ਼ ਕਰਦਾ ਰਹਾ ਮੈਂ ਸਬਰ ਤੋਂ ਕੰਮ ਲਿਓ ਸਬਰ ਤੋਂ ਕੰਮ ਲਿਓ। ਪਰ ਮੈਨੂੰ ਲੱਗਦਾ ਕਿ ਅੱਜ ਉਹਨਾਂ ਨੇ ਉਹ ਕਹੀ ਕੋਈ ਗੱਲ ਨਹੀਂ ਬਾਈ ਮੀਰੀ ਤੇ ਪੀਰੀ ਦਾ ਸਿਧਾਂਤ ਸਾਡੇ ਗੁਰੂਆਂ ਦਾ ਅਸੀਂ ਪ੍ਰਵਾਹ ਨਹੀਂ ਕਰਦੇ ਤਾਂ ਮੈਂ ਅੱਜ ਮੇਰੇ ਗੱਲ ਦਿਲ ਚ ਆਈ ਮੈਂ ਕਿਹਾ ਜਿਹੜੇ ਇਹੇ ਜੇ ਰਸਾਲਾ ਨੂੰ ਇਹੇ ਜੇ ਨੌਜਵਾਨਾਂ ਨੂੰ ਜਿਹੜੇ ਇਨੇ ਭਾਵਕ ਹੋ ਕੇ ਦੰਗਾਂ ਖਾ ਕੇ ਕੁੱਟਾਂ ਖਾ ਕੇ ਸੱਟਾਂ ਫੇਟਾਂ ਖਾ ਕੇ ਗਾਹ ਪਤਾ ਨਹੀਂ ਕੀ ਹੋ ਜਾਣਾ ਪ੍ਰਵਾਹ ਨਹੀਂ ਕਰਦੇ ਆ ਕੇ ਲੜਦੇ ਆ ਸਿਰ ਧੜ ਦੀ ਲਾ ਕੇ ਤੇ ਉਹ ਲੋਕ ਜਿਹੜੇ ਇਹੋ ਜਿਹੇ ਲੋਕਾਂ ਨੂੰ ਵੇਚ ਦਿੰਦੇ ਨੇ ਅੱਗੇ ਯਾਰ ਉਹ ਆਗੂ ਉਹਨਾਂ ਨੂੰ ਕਿੱਥੇ ਠੋਈ ਮਿਲਣੀ ਹੈ ਬਈ ਸੋਚਿਆ ਕਰੋ ਮੈਂ ਇੱਥੇ ਆਗੂ ਨੂੰ ਇੱਕ ਨਸੀਹਤ ਇੱਕ ਬੇਨਤੀ ਵੀ ਕਰਨਾ ਚਾਹੁੰਦਾ ਕਿ ਸੋਚਿਆ ਕਰੋ ਯਾਰ ਅਸੀਂ ਸਾਡੀ ਖਾਤਰ ਜਿਹੜਾ ਆਪਾਂ ਹੋਕਾ ਮਾਰ ਦਿੰਨੇ ਆ ਤੇ ਹੜ ਆ ਜਾਂਦਾ ਨੌਜਵਾਨਾਂ ਦਾ ਇਨਸਾਨਾਂ ਦਾ ਪੰਜਾਬੀਆਂ ਦਾ ਤੇ ਆਪਾਂ ਕੋਈ ਆਪ ਦੇ ਹਿੱਤਾਂ ਖਾਤਰ ਜਾਂ ਕਿਸੇ ਹੋਰ ਤਾਬੇ ਚ ਜਾਂ ਦਬਕੇ ਚ ਆਪਾਂ ਕਿਸ ਤਰ੍ਹਾਂ ਨਾਲ ਕੋਈ ਸਮਝੌਤੇ ਕਰ ਜਾਂਦੇ ਆ ਤਾਂ ਯਾਰ ਅਸੀਂ ਇਹ ਪ੍ਰਮਾਤਮਾ ਦੀ ਦਰਗਾਹ ਚ ਵੀ ਸਾਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਾ ਪੈਂਦਾ ਛੁ ਧੰਨਵਾਦ ਬਈ ਤੁਹਾਡਾ ਦਿਲੋਂ ਧੰਨਵਾਦ ਆ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗੇ ਕਿ ਤੁਹਾਡਾ ਮੈਂ ਜਿੰਨਾਂ ਦੇ ਨਾਲ ਧੰਨਵਾਦ ਕਰ ਸਕਾਂ ਕਿ ਤੁਸੀਂ ਇੰਨਾ ਜ਼ੋਰ ਲਗਾਇਆ ਸਰਕਾਰ ਦਾ ਰਾਤ ਤੋਂ ਲੈ ਕੇ ਪਰਸੋਂ ਤੋਂ ਲੈ ਕੇ ਵੀ ਕਿਸੇ ਤਰੀਕੇ ਨਾਲ ਜਿਸ ਦਿਨ ਮਾਨਸਾ ਦਾ ਇਹਨੇ ਪ੍ਰੋਗਰਾਮ ਫੇਲ ਕੀਤਾ ਇਹਨਾਂ ਦੇ ਹੌਸਲੇ ਵੱਧ ਗਏ ਸੀ ਇਹਨਾਂ ਨੇ ਭਰਮ ਪਾਲ ਲਿਆ ਸੀ ਵੀ ਇਹ ਇਹ ਪ੍ਰੋਗਰਾਮ ਵੀ ਅਸੀਂ ਫੇਲ ਕਰ ਦਿਆਂਗੇ ਪਰ ਤੁਸੀਂ ਬਾਦੋ ਸ਼ੇਰੋ ਵਹਿ ਜਾ ਵਹਿ ਜਾ ਕਰਾਤੀ ਇਹ ਭਲੇਖਾ ਦੂਰ ਕਰਤਾ ਸਰਕਾਰ ਦਾ ਕਿ ਬਹੁਤ ਵੱਡੇ ਭਲੇਖੇ ਚ ਹੈ ਜੇ ਤੁਸੀਂ ਐ ਡੰਡੇ ਦੇ ਜ਼ੋਰ ਤੇ ਦਬਾ ਕੇ ਆਵਾਜ਼ ਦੱਬਣ ਦੀ ਕੋਸ਼ਿਸ਼ ਕਰੋਗੇ ਤਾਂ ਇਹ ਜਵਾਨੀ ਬਰਦਾਸ਼ਤ ਨਹੀਂ ਕਰੂਗਾ ਤਰੂ ਸੁਪਨ ਸਿਆ ਤੈਨੂੰ ਵੀ ਬੇਨਤੀ ਕਰਨਾ ਚਾਹੁੰਦਾ ਛੱਡ ਯਾਰ ਕਿਹੜੇ ਚੱਕਰਾਂ ਚ ਪਿਆ ਕਿਹੜੇ ਚੱਕਰਾਂ ਚ ਪਿਆ ਯਾਰ ਤੂੰ ਖੁਦ ਆਹੀਂ ਬੋਲਦਾ ਰਿਹਾ ਆਹੀਂ ਬੋਲ-ਬੋਲ ਕੇ ਤੂੰ ਦੂਜਿਆਂ ਦੀਆਂ ਗੱਲਾਂ ਲੋਕਾਂ ਸਾਹਮਣੇ ਰੱਖਦਾ ਰਿਹਾ ਅੱਜ ਤੇਰੀਆਂ ਗੱਲਾਂ ਲੋਕ ਰੱਖਣ ਲੱਗ ਗਏ ਤੇ ਤੈਨੂੰ ਬਰਦਾਸ਼ਤ ਨਹੀਂ ਹੋ ਰਿਹਾ ਯਾਰ ਕਿਉਂ ਜਵਾਨੀ ਨੂੰ ਲੱਪਣ ਤੇ ਤੁਰ ਪਿਆ ਕਿਉਂ ਜਵਾਨੀ ਉਹ ਹੀ ਜਵਾਨੀ ਜਿਹੜੀ ਜਿਹੜੀ ਅੱਜ ਸੜਕਾਂ ਤੇ ਆਈ ਆ ਹਜ਼ਾਰਾਂ ਦੀ ਗਿਣਤੀ ਚ ਇਉਂ ਹੀ ਨੌਜਵਾਨ ਜਿਹੜੇ ਤੇਰੇ ਨਾਲ ਸਿੱਖਦੇ ਜਨ ਤੈਨੂੰ ਆਪਣਾ ਐਡਾ ਵੱਡਾ ਮਤਲਕ ਅਦਰਸ਼ ਮੰਨਦੇ ਸੀ ਪਿਆਰ ਕਰਦੇ ਸੀ ਇੰਨੀ ਮੁਹੱਬਤ ਕਰਦੇ ਸੀ ਤੈਨੂੰ ਹੱਥਾਂ ਦੇ ਚੱਕ ਦੇ ਜਿੱਥੇ ਭੰਤ ਨੇ ਆਉਣਾ ਮੈਂ ਕਿਨਾ ਬਨੇਰੇ ਭਰ ਦਿੰਦੇ ਸੀ ਤੇਰੀ ਖਾਤਰ ਲੜਦੇ ਸੀ ਲੋਕਾਂ ਨਾਲ ਜਿਹੜਾ ਬੰਦਾ ਤੈਨੂੰ ਕੋਈ ਗਲਤ ਕਹਿੰਦਾ ਸੀ ਤੇਰੀ ਖਾਤਰ ਲੜਦੇ ਸੀ ਇਹ ਨੌਜਵਾਨ ਪਰ ਅੱਜ ਤੂੰ ਉਹਨਾਂ ਦੇ ਖਿਲਾਫ ਹੋ ਕੇ ਖੜ ਗਿਆ ਪਰ ਅੱਜ ਤੁਸੀਂ ਜੋ ਕੀਤਾ ਬਾਈ ਤੁਹਾਡਾ तहे ਦਿਲੋਂ ਧੰਨਵਾਦ। ਬਾਕੀ ਮੈਂ ਧੰਨਵਾਦ ਕਰਦਾ ਖਾਸ ਤੌਰ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਉਹਨਾਂ ਦੇ ਕਾਕਾ ਸਿੰਘ ਕੋਟੜਾ ਜੀ ਦਾ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਸਰਜੀਤ ਫੂਲ ਜੀ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਸਵਿੰਦਰ ਸਿੰਘ ਲੋਂਗੋਵਾਲ ਉਹਨਾਂ ਦਾ ਤੋ ਹੋਰ ਜਥੇਬੰਦੀਆਂ ਕਾਫੀ ਸੀਗੀਆਂ ਜਿਨ੍ਹਾਂ ਦੇ ਨਾਮ ਇੱਥੋਂ ਸ਼ਾਇਦ ਰਹਿ ਵੀ ਗਏ ਹੋਣਗੇ ਇਹ ਸਾਰੀਆਂ ਉਹ ਜਥੇਬੰਦੀਆਂ ਸੀ ਜਿਹੜੀਆਂ ਅਗਵਾਈ ਕਰ ਰਹੀਆਂ ਸੀਗੀਆਂ ਇਹ ਸਾਰੇ ਸੰਘਰਸ਼ ਦੀ ਸੋ ਸਾਰਿਆਂ ਨੇ ਬਹੁਤ ਜੋਰ ਲਾਇਆ ਬਥੇਰਾ ਨਾਕੇ ਨੂਕੇ ਲਾ ਕੇ ਬਥੇਰਾ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਪਰ ਇਧਰੋਂ ਸਰਜੀਤ ਵਰਗੇ ਕਾਕੇ ਵਰਗੇ ਭਾਂਦੇ ਤੁਰੇ ਗਏ ਰੋਕਾਂ ਟੋਕਾਂ ਬੜਬੜਾਲੀਆਂ ਤੇ ਹੋਰ ਉਹਨਾਂ ਨੇ ਵੀ ਧੰਨਵਾਦ ਬਈ ਹੋਰ ਆਪਣੀ ਜਿੱਥੇ ਬੰਦੀ ਕਾਦੀਆਂ ਉਹਨਾਂ ਦਾ ਵੀ ਧੰਨਵਾਦ ਜਾਨੇ 21 ਗ 22 ਜਿੱਥੇ ਬੰਦੀਆਂ ਸੀਗੀਆਂ ਸਾਰੀਆਂ ਬਹੁਤ ਨਾਲੇ ਨਾਂ ਨਹੀਂ ਮੈਨੂੰ ਪਤਾ ਉਹਨਾਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਕਿ ਤੁਸੀਂ ਬਹੁਤ ਸੱਚੀ ਗਵਾਹੀ ਕੀਤੀ ਹੈ ਤੇ ਇਹ ਜ਼ਬਰ ਦੇ ਖਿਲਾਫ ਜ਼ੁਲਮ ਦੇ ਖਿਲਾਫ ਇਹ ਭਾਨੇ ਲਈ ਨਹੀਂ ਜ਼ਬਰ ਦੇ ਖਿਲਾਫ ਜਿੱਤ ਹੋਈ ਹੈ ਜੋ ਜ਼ਬਰ ਦੇ ਨਾਲ ਇਹ ਆਵਾਜ਼ ਨੂੰ ਦੱਬਣਾ ਚਾਹੁੰਦੇ ਆ ਉਹਦੇ ਖਿਲਾਫ ਜਿੱਤ ਸੋ ਮੈਂ ਇੱਕ ਹੋਰ ਅਪੀਲ ਕਰਾਂ ਬੇਨਤੀ ਕਰਦਾ ਨੌਜਵਾਨਾਂ ਨੂੰ 13 ਤਰੀਕ ਨੂੰ ਦਿੱਲੀ ਜਾਣ ਦਾ ਸੱਦਾ ਹੈ ਬਾਦ ਤੋਂ ਬਾਦ ਖਨੌਰੀ ਵਾਲੇ ਪਾਸੇ ਤੇ ਸ਼ੰਭੂ ਵਾਲੇ ਪਾਸੇ ਆਪਾਂ ਇਕੱਠੇ ਹੋਣਾ ਨੌਜਵਾਨੋ 13 ਤਰੀਕ ਨੂੰ ਆਪਾਂ ਵੱਡੀ ਗਿਣਤੀ ਦੇ ਵਿੱਚ ਦਿੱਲੀ ਵੱਲ ਕੂਚ ਕਰਨਾ ਹੈ ਕਿਉਂਕਿ ਜਿਹੜੀਆਂ ਗੱਲਾਂ ਅਧੂਰੀਆਂ ਰਹਿ ਗਈਆਂ ਉਸ ਵੇਲੇ ਉਹਨਾਂ ਗੱਲਾਂ ਨੂੰ ਕਿਉਂਕਿ ਹੁਣ ਜਿਹੜਾ ਇਹ ਤਰੀਕੇ ਨਾਲ ਇਹ ਸਾਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਹੈ ਬੜੀਆਂ ਖਤਰਨਾਕ ਜਿਹੜੀਆਂ ਨੀਤੀਆਂ ਆ ਰਹੀਆਂ ਨੇ ਉਹ ਉਹਦੇ ਖਿਲਾਫ ਆਪਾਂ ਨੂੰ ਇਕੱਠੇ ਹੋ ਕੇ ਲਾਂਬਾਂ ਬੰਦੋ ਕੇ ਲੜਾਈ ਲੜਨੀ ਹੀ ਪੈਣੀ ਹੈ ਜੇ ਨਾ ਇਕੱਠੇ ਹੋਏ ਤਾਂ ਯਾਦ ਰੱਖਿਓ ਇਕੱਲੇ ਇਕੱਲੇ ਰਹਿ ਗਏ ਤਾਂ ਸਾਡਾ ਸਾਰਾ ਇਹ ਕਾਰੋਬਾਰ ਸਾਡਾ ਰੋਜ਼ਗਾਰ ਸਾਡਾ ਇਹ ਸਾਡੀਆਂ ਜ਼ਾਇਦਾਦਾਂ ਜ਼ਮੀਨਾਂ ਸਾਡੇ ਹੱਕ ਹਕੂਕ ਸਾਰੇ ਖੋਲਣੇ ਸਾਰੇ ਦਬ ਲੈਣੇ ਐ ਇੰਨੀਆਂ ਖਤਰਨਾਕ ਨੀਤੀਆਂ ਜਿਹੜੀਆਂ ਨਿਊ ਵਰਲਡ ਆਰਡਰ ਦੀਆਂ ਆ ਰਹੀਆਂ ਨੇ ਉਹਦੇ ਲਈ ਸਾਨੂੰ ਇੱਕ ਮੋਟੇ ਇੱਕ ਜੁੱਟ ਹੋਣਾ ਪੈਣਾ